ਸਤਿ ਸ਼੍ਰੀ ਅਕਾਲ ਜੀ, ਜੱਸਾ ਪਗੜੀ ਸੈਂਟਰ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਪਹਿਲਾਂ ਦਾਸ ਦੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ, ਜੋ ਕਿ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਅੱਜ ਇੱਥੇ ਸਫਰ-ਏ-ਸ਼ਹਾਦਤ ਦਾ ਸ਼ਾਮ ਨੂੰ ਛੇ ਵਜੇ ਤੋਂ ਸ਼ੁਰੂ ਹੋਊਗਾ ਜੀ ਪ੍ਰੋਗਰਾਮ। ਤੇ ਜਿਹੜਾ ਇੱਥੋਂ ਦਾ ਇਤਿਹਾਸ ਹੈ ਜੀ, ਇੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਤੇ ਨਾਲ ਮਾਤਾ ਗੁਜਰ ਕੌਰ ਜੀ ਨੂੰ ਇੱਕ ਰਾਤ ਇੱਥੇ ਜੇਲ੍ਹ ਵਿੱਚ ਰੱਖਿਆ ਗਿਆ ਸੀ, ਜਿਹਨੂੰ ਕੋਤਵਾਲੀ ਸਾਹਿਬ ਪਹਿਲਾਂ ਕੋਤਵਾਲੀ ਕਹਿੰਦੇ ਸੀਗੇ, ਤਾਂ ਉਹਦੇ ਨਾਮ ਤੇ ਹੀ ਇਹ ਗੁਰਦੁਆਰਾ ਸੁਸ਼ੋਭਿਤ ਹੈ ਇੱਥੇ। ਤਾਂ ਹੁਣ ਇਹ ਗੁਰਦੁਆਰਾ ਦਾ ਨਾਮ ਹੁਣ ਸ਼੍ਰੀ ਕੋਤਵਾਲੀ ਸਾਹਿਬ ਹੈ, ਜੋ ਕਿ ਮੋਰਿੰਡਾ, ਜ਼ਿਲ੍ਹਾ ਰੋਪੜ, ਪੰਜਾਬ ਦੇ ਵਿੱਚ ਉਹ ਹੈ ਜੀ। ਤੇ ਬਾਕੀ ਛੇਤੀ ਛੇਤੀ ਜੁੜੋ, ਫਿਰ ਮੈਂ ਤੁਹਾਨੂੰ ਇੱਥੋਂ ਦੇ ਤਿੰਨ ਸੌ ਅਠਾਰਾਂ ਸਾਲ ਪੁਰਾਣਾ ਜਿਹੜਾ ਇੱਥੋਂ ਦਾ ਜਿੰਦਰਾ ਦਰਵਾਜ਼ਾ ਤੇ ਸਤਾਰਾਂ ਸੌ ਪੰਜ ਈਸਵੀ ਨੂੰ ਇਹ ਸਾਰੀ ਜੋ ਘਟਨਾ ਵਾਪਰੀ ਸੀ ਉਹਦੇ ਬਾਰੇ ਜਾਣੂ ਕਰਵਾਉਂਗਾ ਜੀ। ਛੇਤੀ ਛੇਤੀ ਜੁੜੋ, ਫਿਰ ਆਪਾਂ ਤੁਹਾਨੂੰ ਇੱਥੋਂ ਦੇ ਬਾਰੇ ਕੁਛ ਇਤਿਹਾਸਿਕ ਗੱਲਾਂ ਦੱਸਦੇ ਹਾਂ ਜੀ। ਤੇ ਇੱਥੇ ਤਿੰਨ ਸੌ ਅਠਾਰਾਂ ਸਾਲ ਪੁਰਾਣਾ ਜਿਹੜਾ ਜੇਲ੍ਹ ਤੇ ਜਿੰਦਰਾ ਮੌਜੂਦ ਆ, ਅੱਜ ਵੀ ਉਸੇ ਤਰ੍ਹਾਂ ਹੀ ਇੱਥੇ ਮੌਜੂਦ ਹੈ ਜੀ। ਇਹ ਤੁਹਾਨੂੰ ਮੈਂ ਸਾਰਿਆਂ ਦੇ ਦਰਸ਼ਨ ਕਰਵਾਉਂਗਾ। ਅੱਜ ਇੱਥੇ ਸਫਰ-ਏ-ਸ਼ਹਾਦਤ ਦਾ ਦਿਨ ਆ, ਸ਼ਾਮ ਨੂੰ ਛੇ ਤੋਂ ਲੈ ਕੇ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਜੀ ਇਹ ਕਾਫਲਾ ਆਊਗਾ ਜੀ। ਇਹਨਾਂ ਦਾ ਬੇਨਤੀ ਕਰਤਾ ਇਹ ਆ, ਚਾਰ ਦਿਨਾਂ ਦਾ ਗੁਰਮਤਿ ਪ੍ਰੋਗਰਾਮ ਹੈ ਜੀ ਇਹ। ਇਹ ਨੌ ਨੂੰ ਅੱਜ ਚੌਵੀ ਤਰੀਕ ਨੂੰ ਹੈਗਾ ਜੀ ਮੋਰਿੰਡੇ, ਤੇ ਪੱਚੀ ਤਰੀਕ ਨੂੰ ਹੋਊਗਾ ਜੀ ਠੰਡਾ ਬੁਰਜ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ। ਤੇ ਬਾਕੀ ਮੈਂ ਤੁਹਾਨੂੰ ਇੱਥੇ ਤੋਂ ਦਰਸ਼ਨ ਕਰਵਾਉਣਾ ਜੀ ਅੰਦਰ ਦੇ। ਉਹੀ ਅੱਜ ਤੋਂ ਤਿੰਨ ਸੌ ਅਠਾਰਾਂ ਵੀਹ ਸਾਲ ਪੁਰਾਣਾ ਜਿੰਦਰਾ ਤੇ ਦਰਵਾਜ਼ਾ ਉਸੇ ਤਰ੍ਹਾਂ ਅੱਜ ਇੱਥੇ ਮੌਜੂਦ ਹੈ। ਤੇ ਜਿਹੜੀ ਕੋਤਵਾਲੀ ਜੇਲ੍ਹ ਜੇਲ੍ਹ ਵਿੱਚ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਨੂੰ ਰੱਖਿਆ ਗਿਆ ਸੀਗਾ, ਉਹ ਜੇਲ੍ਹ ਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ ਜੀ।
ਕਹੋ ਵਾਹਿਗੁਰੂ।
ਹਾਂ ਜੀ, ਆਹ ਕਰੋ ਜੀ ਦਰਸ਼ਨ ਪਹਿਲਾਂ ਸਭ ਤੋਂ ਪਹਿਲਾਂ। ਇਹ ਉਹ ਇਤਿਹਾਸਕ ਦਰਵਾਜ਼ਾ ਜੀ ਜਿਹੜਾ ਇੱਥੇ ਮੇਨ ਡੋਡੀ ਦੇ ਉੱਤੇ ਲੱਗਿਆ ਹੋਇਆ ਸੀਗਾ। ਇਹਦੇ ਨਾਲ ਦਾ ਮੈਂ ਤੁਹਾਨੂੰ ਦੂਜੇ ਦਰਵਾਜ਼ੇ ਦੇ ਵੀ ਦਰਸ਼ਨ ਕਰਵਾਉਣਾ। ਤੇ ਇਹ ਉਹ ਜੇਲ੍ਹ ਹੈ ਜੀ ਜਿੱਥੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਇੱਕ ਰਾਤ ਇੱਥੇ ਰੱਖਿਆ ਗਿਆ ਸੀ। ਇਹ ਜੇਲ੍ਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ, ਤੁਸੀਂ ਦੇਖ ਵੀ ਸਕਦੇ ਹੋ। ਠੀਕ ਆ ਜੀ। ਆਹ ਲਓ ਜੀ, ਇਹ ਦਰਵਾਜ਼ਾ ਤਿੰਨ ਸੌ ਅਠਾਰਾਂ ਸਾਲ ਪੁਰਾਣਾ, ਸਤਾਰਾਂ ਸੌ ਪੰਜ ਈਸਵੀ ਦਾ ਇਹ। ਇੱਥੇ ਗੰਗੂ ਦੇ ਧੋਖਾ ਦੇਣ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਤੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਇਹ ਜੇਲ੍ਹ ਵਿੱਚ ਰੱਖਿਆ ਗਿਆ ਸੀ। ਨਾ ਖਾਣ ਪੀਣ ਨੂੰ ਕੁਛ ਦਿੱਤਾ ਸੀ ਤੇ ਨਾ ਹੀ ਦਾਲੇ ਲੈਣ ਨੂੰ ਠੰਡ ਤੋਂ ਬਚਣ ਲਈ ਕੁਛ ਦਿੱਤਾ ਗਿਆ ਸੀਗਾ।
ਮੈਂ ਤੁਹਾਨੂੰ ਇੱਥੋਂ ਦੇ ਜਿੰਦਰੇ ਨਾਲ ਵੀ ਦਰਸ਼ਨ ਕਰਵਾਉਣਾ ਜੀ। ਇਹ ਇਹ ਦੇਖਿਓ ਬਾਬਾ ਜੀ ਮਾੜਾ ਜਿਹਾ।
ਲਓ ਜੀ।
ਤੇ ਇਹ ਤਿੰਨ ਸੌ ਅਠਾਰਾਂ ਸਾਲ ਪੁਰਾਣਾ ਜਿੰਦਰਾ ਹੈ ਜੀ ਇਹ।
ਕਿੰਨਾ ਜੀ?
ਤਿੰਨ ਸੌ ਅਠਾਰਾਂ।
ਤਿੰਨ ਸੌ ਉੱਨੀ ਸਾਲ ਪੂਰੇ ਹੋ ਗਏ।
ਉੱਨੀ ਹੋ ਗਏ ਜੀ, ਤਿੰਨ ਸੌ ਉੱਨੀ ਸਾਲ ਹੋ ਗਏ ਜੀ। ਸਤਾਰਾਂ ਸੌ ਪੰਜ ਈਸਵੀ ਦਾ।
ਚਾਰ।
ਚਾਰ ਦਾ ਹੈ, ਅੱਛਾ।
ਤੇ ਤੇਈ।
ਠੀਕ ਹੈ ਜੀ।
ਵੀਹਵਾਂ ਸਾਲ ਲੱਗ ਗਿਆ।
ਅੱਛਾ ਜੀ, ਠੀਕ ਹੈ ਬਾਪੂ ਜੀ। ਤੇ ਇਹ ਉਹੀ ਪੁਰਾਤਨ ਜੇਲ੍ਹ ਹੈ ਜੀ ਇਹ। ਇਹ ਸਾਰੇ ਦਰਵਾਜ਼ੇ ਜਿਹੜੇ ਉਸੇ ਤਰ੍ਹਾਂ ਦੇ ਅੱਜ ਵੀ ਇੱਥੇ ਮੌਜੂਦ ਨੇ। ਇੱਥੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕੀਤਾ ਹੋਇਆ। ਇਹ ਉਹ ਜੇਲ੍ਹ ਹੈ ਜੀ ਇਹ ਹੁਣ, ਜਿੱਥੇ ਮਹਾਰਾਜ ਨੂੰ ਪ੍ਰਕਾਸ਼ ਕੀਤਾ ਹੋਇਆ, ਜਿੱਥੇ ਮਾਤਾ ਗੁਜਰ ਕੌਰ ਜੀ ਨੂੰ ਤੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਇੱਥੇ ਗੰਗੂ ਦੇ ਧੋਖਾ ਦੇਣ ਤੋਂ ਬਾਅਦ ਜਦੋਂ ਉਹਨੇ ਫੜਾਤਾ ਸੀ, ਉਦੋਂ ਰੱਖਿਆ ਗਿਆ ਸੀ। ਦਰਸ਼ਨ ਤੁਸੀਂ ਕਰ ਸਕਦੇ ਹੋ ਜੀ ਇੱਥੋਂ ਦੇ। ਇਹ ਉਹੀ ਦਰਵਾਜ਼ਾ ਹੈ, ਉਸ ਸਮੇਂ ਦਾ ਹੀ ਹੈ ਜੀ ਇਹ, ਤੇ ਕੰਧਾਂ ਵੀ ਉਸੇ ਤਰ੍ਹਾਂ ਅੱਜ ਵੀ ਉਸੇ ਤਰ੍ਹਾਂ ਮੌਜੂਦ ਨੇ ਇੱਥੇ। ਦੇਖੀ। ਇਹ ਜਿਹੜੀ ਕੰਧ ਹੈ ਜੀ, ਇਹ ਸਰਹੰਦੀ ਇੱਟ ਦੀ ਕੰਧ ਹੈ ਜੀ। ਇਹ ਵੀ ਅੱਜ ਅੱਜ ਵੀ ਉਸੇ ਤਰ੍ਹਾਂ ਇੱਥੇ ਇਹ ਮੌਜੂਦ ਨੇ। ਤੇ ਜ਼ਰੂਰ ਜਿਹੜਾ ਮੇਰਾ ਵੀਰ ਭਾਈ ਕੋਈ ਨੇੜੇ ਤੇੜੇ ਦਾ, ਇੱਥੇ ਜ਼ਰੂਰ ਦਰਸ਼ਨ ਕਰਨ ਆਇਓ ਜੀ। ਅੱਜ ਇੱਥੇ ਸਫਰ-ਏ-ਸ਼ਹਾਦਤ ਦਾ ਦਿਨ ਹੈ, ਕੱਲ੍ਹ ਨੂੰ ਠੰਡਾ ਬੁਰਜ ਦਾ ਜੀ। ਇਹ ਜੋ ਵੀ ਗਰਿੱਲਾਂ ਵਗੈਰਾ ਲੱਗੀਆਂ ਹੋਈਆਂ, ਇਹ ਅੱਜ ਤੋਂ ਤਿੰਨ ਸੌ ਪੰਜ ਸਾਲ ਪੁਰਾਣਾ ਹੀ ਹੈ ਜੀ ਇਹ ਸਾਰਾ ਕੁਛ। ਬਾਕੀ ਇਹ ਫਤਿਹਗੜ੍ਹ ਸਾਹਿਬ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ 'ਤੇ ਪੈਂਦਾ ਜੀ ਇਹ। ਮੋਰਿੰਡਾ ਇੱਕ ਛੋਟਾ ਜਿਹਾ ਸ਼ਹਿਰ ਹੈ, ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ। ਇਹ ਉਹ ਜੇਲ੍ਹ ਹੈ ਜੀ ਜਿੱਥੇ ਮਾਤਾ ਗੁਜਰੀ ਦੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਰੱਖਿਆ ਗਿਆ ਸੀਗਾ। ਹੁਣ ਇਹ ਰੈਨੋਵੇਟ ਕਰਕੇ ਥੋੜ੍ਹੀ ਜਿਹੀ ਹੋ ਗਈ, ਨਹੀਂ ਪਹਿਲਾਂ ਇਹ ਪੂਰੀ ਪ੍ਰੋਪਰ ਬੰਦ ਸੀ। ਸਿਰਫ ਜਿਹੜਾ ਸਾਹਮਣੇ ਦਰਵਾਜ਼ਾ ਇਹ ਦੇਖ ਰਹੇ ਹੋ ਤੁਸੀਂ, ਇਹੀ ਉਹ ਇੱਕ ਦਰਵਾਜ਼ਾ ਸੀ। ਇਹਦੀ ਇੱਕ ਖਾਸੀਅਤ ਹੈ ਵੀ ਇਹਨੂੰ ਖੋਲ੍ਹਣ ਲਈ ਇਹ ਤੋਂ ਇੱਕ ਫੁੱਟ ਦੀ ਦੂਰੀ 'ਤੇ ਜਿੰਦਾ ਲਾਇਆ ਹੋਇਆ ਹੈ, ਵੀ ਅੰਦਰੋਂ ਖੋਲ੍ਹਣਾ ਤਾਂ ਬਹੁਤ ਹੀ ਨਾਮੁਮਕਿਨ ਹੈ, ਪੋਸੀਬਲ ਹੀ ਨਹੀਂ ਹੈਗਾ ਜੀ ਅੰਦਰੋਂ ਖੋਲ੍ਹਣਾ। ਬਾਕੀ ਇੱਥੋਂ ਦਰਸ਼ਨ ਬਹੁਤ ਦੂਰੋਂ ਦੂਰੋਂ ਕਰਨ ਆਉਂਦੇ ਜੀ ਲੋਕ। ਇਹ ਸਾਰੇ ਜਿਹੜੇ ਵੀ ਬਣੇ ਹੋਏ ਆ ਜੀ ਗਰਿੱਲਾਂ ਵਾਲੇ, ਇਹ ਸਾਰਾ ਕੁਝ ਉਸੇ ਸਮੇਂ ਦਾ ਹੀ ਮੌਜੂਦ ਹੈ ਜੀ ਇੱਥੇ। ਤੇ ਬਾਕੀ ਇੱਥੋਂ ਦੇ ਇਤਿਹਾਸ ਬਾਰੇ ਤੁਸੀਂ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਇਹਦੇ ਨਾਲ ਡਿਸਕ੍ਰਿਪਸ਼ਨ ਦੇ ਵਿੱਚ ਇਹਦੇ ਬਾਰੇ ਸਾਰਾ ਕੁਝ ਲਿਖ ਦੂੰਗਾ ਪੰਜਾਬੀ ਦੇ ਵਿੱਚ, ਜ਼ਰੂਰ ਪੜ੍ਹਿਓ। ਤੇ ਜਿਹੜਾ ਮੇਰਾ ਵੀਰ ਭਾਈ ਦੂਰ ਦਾ, ਉਹ ਇੱਦਾਂ ਹੀ ਦਰਸ਼ਨ ਕਰ ਲਓ ਜੀ। ਜਿਹੜਾ ਨੇੜੇ ਤੇੜੇ ਦਾ, ਇੱਥੇ ਜ਼ਰੂਰ ਆ ਕੇ ਜਾਇਓ। ਇਹ ਉਹੀ ਪੁਰਾਤਨ ਜੇਲ੍ਹ ਹੈ ਜਿੱਥੇ ਮਾਤਾ ਗੁਜਰੀ ਤੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਇੱਕ ਰਾਤ ਲਈ ਰੱਖਿਆ ਗਿਆ ਸੀਗਾ ਜੀ, ਗੰਗੂ ਦੇ ਧੋਖਾ ਦੇਣ ਤੋਂ ਬਾਅਦ।
ਇਹਨੂੰ ਬਸ ਰੈਨੋਵੇਟ ਕਰਕੇ ਥੋੜ੍ਹਾ ਜਿਹਾ ਕਲਰ ਕਰਤਾ, ਇੱਟਾਂ ਵਗੈਰਾ ਸਾਰਾ ਕੁਛ ਕੰਧਾਂ ਉੱਦਾਂ ਹੀ ਇੱਥੇ ਮੌਜੂਦ ਨੇ ਜੀ ਇਹ। ਅਤੇ ਜਿਹੜੇ ਪੁਰਾਤਨ ਗੇਟ ਆ, ਮੈਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਉਂਦਾ। ਅੱਜ ਇੱਥੇ ਸਫਰ-ਏ-ਸ਼ਹਾਦਤ ਦਾ ਦਿਨ ਹੈ ਜੀ। ਸ਼ਾਮ ਨੂੰ ਅੱਜ ਕੀਰਤਨ ਸਾਹਿਬ ਹੋਊਗਾ ਅਤੇ ਵੱਡੇ ਵੱਡੇ ਰਾਗੀ ਪਾਠੀ ਇੱਥੇ ਆਉਣਗੇ ਅੱਜ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਸੁੰਦਰ ਤਿਆਰ ਕੀਤਾ ਹੋਇਆ ਇਹ। ਅਤੇ ਇੱਕ ਇਹ ਦਰਵਾਜ਼ਾ ਜੀ ਜਿਹੜਾ ਉਸੇ ਸਮੇਂ ਦਾ ਜਿਹੜਾ ਮੇਨ ਡੋਡੀ ਦੇ ਮਤਲਬ ਅੰਦਰ ਐਂਟਰ ਹੋਣ ਲਈ, ਜਦੋਂ ਇੱਥੇ ਜੇਲ੍ਹ ਹੁੰਦੀ ਸੀ ਕੋਤਵਾਲੀ ਸਾਹਿਬ, ਜਿਹਨੂੰ ਆਪਾਂ ਪੁਲਿਸ ਥਾਣਾ ਵੀ ਕਹਿ ਦਿੰਦੇ ਹਾਂ, ਉਹ ਇੱਥੇ ਬਣਾਇਆ ਹੋਇਆ ਸੀਗਾ ਇਹ। ਅੱਜ ਵੀ ਉਸੇ ਤਰ੍ਹਾਂ ਇੱਥੇ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਅਤੇ ਆਹ ਦੂਜਾ ਦਰਵਾਜ਼ਾ ਜੀ ਇਹਨਾਂ ਦਾ। ਬਾਕੀ ਮੈਂ ਤੁਹਾਨੂੰ ਇੱਕ ਵਾਰੀ ਦਰਸ਼ਨ ਦੁਬਾਰੇ ਕਰਵਾ ਦਿੰਦਾ ਜੀ, ਜਿੱਥੇ ਮਾਤਾ ਗੁਜਰੀ ਜੀ ਨੂੰ ਅਤੇ ਦੋਨੇ ਛੋਟੇ ਸਾਹਿਬਜ਼ਾਦੇ ਨੂੰ ਰੱਖਿਆ ਗਿਆ ਸੀਗਾ। ਕਿਆ ਹਾਲ ਆ ਵੀਰਾ? ਆਹ ਲਓ ਜੀ, ਕਰੋ ਦਰਸ਼ਨ। ਜ਼ਰੂਰ ਆਇਓ ਜੀ ਇੱਥੇ, ਇੱਕ ਵਾਰੀ ਜ਼ਰੂਰ ਦਰਸ਼ਨ ਕਰਕੇ ਜਾਇਓ। ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇੱਥੇ। ਪੁਰਾਤਨ ਜੇਲ੍ਹ ਉਸੇ ਤਰ੍ਹਾਂ ਅੱਜ ਵੀ ਇੱਥੇ ਮੌਜੂਦ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸ਼ਾਮ ਨੂੰ ਸਾਢੇ ਛੇ ਵਜੇ ਲਾਈਵ ਹੋਵਾਂਗੇ ਜੀ। ਅਤੇ ਆਹ ਜੇਲ੍ਹ ਹੈ ਜੀ, ਉਸੇ ਤਰ੍ਹਾਂ ਅੱਜ ਵੀ ਇੱਥੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਰਸ਼ ਹੈ ਅਤੇ ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਦਰਸ਼ਨ ਕਰਨ ਆਉਂਦੇ ਆ ਜੀ ਇਹ। ਅਤੇ ਇਹ ਉਹੀ ਦਰਵਾਜ਼ਾ ਹੈ ਤਿੰਨ ਸੌ ਪੰਜ ਸਾਲ ਪੁਰਾਣਾ। ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਇੱਥੇ ਨਾ ਤਾਂ ਉਹਨਾਂ ਨੂੰ ਖਾਣ ਪੀਣ ਨੂੰ ਕੁਛ ਦਿੱਤਾ ਗਿਆ ਸੀ ਅਤੇ ਨਾ ਹੀ ਦਾਲੇ ਲੈਣ ਨੂੰ ਇੰਨੀ ਠੰਡ ਦੇ ਵਿੱਚ ਦਿੱਤਾ ਗਿਆ ਸੀ। ਸੋਰੀ। ਬਾਕੀ ਇਹ ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ ਇਹ ਮੋਰਿੰਡਾ, ਇੱਕ ਛੋਟਾ ਜਿਹਾ ਸ਼ਹਿਰ ਹੈ। ਲੋਕੇਸ਼ਨ ਵੀ ਪਿੰਨ ਕਰ ਦੂੰਗਾ ਜੀ ਨਾਲ। ਅਤੇ ਫਤਿਹਗੜ੍ਹ ਸਾਹਿਬ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਦੂਰ ਇਹ ਸ਼ਹਿਰ ਪੈਂਦਾ ਮੋਰਿੰਡਾ। ਜ਼ਰੂਰ ਦਰਸ਼ਨ ਕਰਨ ਆਇਓ ਇੱਥੇ। ਲੋਕੇਸ਼ਨ ਅਤੇ ਇੱਥੋਂ ਦਾ ਇਤਿਹਾਸ ਸਾਰਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਿੰਨ ਕਰ ਦੂੰਗਾ ਜੀ, ਜ਼ਰੂਰ ਪੜ੍ਹਿਓ ਜਾ ਕੇ। ਬਾਕੀ ਅੱਜ ਇੱਥੇ ਸ਼ਾਮ ਨੂੰ ਆਪਾਂ ਸਫਰ-ਏ-ਸ਼ਹਾਦਤ ਦਾ ਲਾਈਵ ਕਰਾਂਗੇ, ਜ਼ਰੂਰ ਜੁੜਿਓ ਸਾਡੇ ਨਾਲ। ਸ਼ਾਮ ਨੂੰ ਸਾਢੇ ਛੇ ਸੱਤ ਵਜੇ ਤੋਂ ਆਪਾਂ ਲਾਈਵ ਹੋਵਾਂਗੇ ਜੀ। ਲਾਈਵ ਕੀਰਤਨ ਦਰਬਾਰ ਹੋਊਗਾ ਜੀ ਇੱਥੇ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਬਣਾਇਆ ਹੋਇਆ ਇਹ ਇਹਨਾਂ ਨੇ ਸਫਰ-ਏ-ਸ਼ਹਾਦਤ ਦਾ। ਇਹ ਸਾਰਾ ਫੋਮ ਨਾਲ ਤਿਆਰ ਕੀਤਾ ਹੋਇਆ।
ਨਾ ਜੀ।
ਇਤਿਹਾਸ ਉਹੀ ਇਤਿਹਾਸ ਦੀ ਉਹੀ ਰਾਤ ਉਸੇ ਜਗ੍ਹਾ 'ਤੇ ਜਿੱਥੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਮਾਤਾ ਗੁਜਰੀ ਨੂੰ ਸ਼ਹੀਦੀ ਸਫ਼ਰ ਦੌਰਾਨ ਟਿਕਾਣਾ ਕੀਤਾ। ਸਫਰ-ਏ-ਸ਼ਹਾਦਤ ਦਾ ਅੱਜ ਤੀਜਾ ਪੜਾਅ ਏ ਕੋਤਵਾਲੀ ਸਾਹਿਬ ਨੌ ਪੋਹ ਮੋਰਿੰਡੇ ਨੂੰ। ਤੇ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਤੋਂ ਆਪਾਂ ਲਾਈਵ ਹੋਵਾਂਗੇ ਜੀ। ਇੱਥੇ ਲਾਈਵ ਦਰਬਾਰ ਕੀਰਤਨ ਹੋਊਗਾ, ਵੱਡੇ ਵੱਡੇ ਰਾਗੀ ਸਿੰਘ ਮਹਾਰਾਜ ਆਉਣਗੇ ਜੀ ਇੱਥੇ। ਜ਼ਰੂਰ ਜੁੜਿਓ ਸਾਡੇ ਨਾਲ। ਦੇਖਿਓ ਜੀ, ਮੈਂ ਇੱਥੋਂ ਦੀ ਲੋਕੇਸ਼ਨ ਤੇ ਇੱਥੋਂ ਦਾ ਇਤਿਹਾਸ ਸਾਰਾ ਡਿਸਕ੍ਰਿਪਸ਼ਨ ਦੇ ਵਿੱਚ ਪਿੰਨ ਕਰ ਦੂੰਗਾ ਜੀ। ਤੇ ਇਹ ਜਿਹੜੀ ਜੇਲ੍ਹ ਹੈ, ਇਹ ਇਹਨੂੰ ਸੇਮ ਉੱਦਾਂ ਹੀ ਰੱਖੀ ਗਈ ਹੈ ਜਿੱਦਾਂ ਇਹ ਉਹ ਸਮੇਂ ਦੇ ਵਿੱਚ ਸੀ, ਅੱਜ ਤੋਂ ਸਤਾਰਾਂ ਸੌ ਚਾਰ ਪੰਜ ਈਸਵੀ ਦੇ ਵਿੱਚ, ਤੇ ਮਤਲਬ ਤਿੰਨ ਸੌ ਚਾਰ ਪੰਜ ਸਾਲ ਪੁਰਾਣੀ ਜੇਲ੍ਹ ਹੈ, ਉੱਦਾਂ ਹੀ ਮੌਜੂਦ ਹੈ ਇਹ। ਜ਼ਰੂਰ ਮੇਰਾ ਵੀਰ ਭਾਈ ਕੋਈ ਨੇੜੇ ਤੇੜੇ ਦਾ ਤਾਂ ਜ਼ਰੂਰ ਦਰਸ਼ਨ ਕਰਨ ਆਇਓ ਇੱਥੇ। ਬਾਕੀ ਤੁਹਾਨੂੰ ਲਾਈਵ ਆਪਾਂ ਰਾਤ ਨੂੰ ਅੱਜ ਸ਼ਾਮ ਨੂੰ ਇੱਥੋਂ ਦਾ ਜਿਹੜਾ ਮੇਨ ਕੀਰਤਨ ਲੱਗੂਗਾ ਜੀ, ਉਹਦੇ ਦਰਸ਼ਨ ਕਰਾਵਾਂਗੇ। ਤੁਸੀਂ ਰਾਗੀ ਸਿੰਘ ਦੇਖ ਸਕਦੇ ਹੋ ਜਿਹੜਾ ਨੇ ਅੱਜ ਆਉਣਾ ਹੈ। Thank you Gagandeep Kaur ji. ਇਹ ਚਾਰ ਦਿਨਾਂ ਦਾ ਹੁੰਦਾ ਜੀ ਇਹ। ਇੱਕ ਤਾਂ ਬਾਈ ਦਸੰਬਰ ਨੂੰ ਹੋ ਲਿਆ ਜੀ ਮਸਕੀ ਪਿੰਡ ਚੱਕ ਡੇਰਾ ਰੋਪੜ ਦੇ ਵਿੱਚ, ਇੱਕ ਤੇਈ ਨੂੰ ਹੋ ਲਿਆ ਜੀ ਅਟਕ ਸਾਹਿਬ ਸਹੇੜੀ, ਅੱਜ ਹੈ ਜੀ ਚੌਵੀ ਤਰੀਕ ਨੂੰ ਨੌ ਪੋਹ ਨੂੰ ਗੁਰਦੁਆਰਾ ਕੋਤਵਾਲੀ ਸਾਹਿਬ, ਤੇ ਕੱਲ੍ਹ ਆ ਪੱਚੀ ਨੂੰ ਹੈ ਜੀ ਠੰਡਾ ਬੁਰਜ। ਇਹ ਸਾਰੇ ਵੱਡੇ ਵੱਡੇ ਰਾਗੀ ਕੀਰਤਨ ਆ ਜਿਹੜੇ ਅੱਜ ਇੱਥੇ ਆ ਰਹੇ ਆ। ਇਹ ਇਹਦਾ ਤੁਸੀਂ ਸਿੱਧਾ ਪ੍ਰਸਾਰਣ ਜੇ ਤੁਸੀਂ ਆਪ ਵੀ ਦੇਖਣਾ ਚਾਹੁੰਦੇ ਹੋ ਤਾਂ YouTube channel ਹੈ ਜੀ ਸਫਰ-ਏ-ਸ਼ਹਾਦਤ ਕਾਫਲਾ, ਉੱਤੇ ਵੀ ਜਾ ਕੇ ਦੇਖ ਸਕਦੇ ਹੋ। ਬਾਕੀ ਇਹ ਚੈਨਲ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਇਹਨਾਂ ਚੈਨਲਾਂ 'ਤੇ ਇਹ ਲਾਈਵ ਵੀ ਚੱਲੂਗਾ। ਤੇ ਕੱਲ੍ਹ ਨੂੰ ਇੱਥੋਂ ਨਗਰ ਕੀਰਤਨ ਵੀ ਜਾਣਾ ਜੀ, ਪੈਦਲ ਕਾਫਲਾ ਜਾਣਾ ਹੈ। ਕੋਤਵਾਲੀ ਸਾਹਿਬ ਤੋਂ ਨਗਰ ਕੀਰਤਨ ਜਾਊਗਾ, ਤੁਰ ਕੇ ਜਾਣਾ ਹੈ, ਜਾਪ ਕਰਦੇ ਜਾਣਾ, ਕੋਈ ਵਹੀਕਲ ਅਲਾਊਡ ਨਹੀਂ ਹੈਗਾ ਵਿੱਚ। ਪਾਲਕੀ ਸਾਹਿਬ ਜਾਊਗੀ, ਉੱਧਰੋਂ ਆਉਂਦੇ ਹੋਏ ਉੱਧਰੋਂ ਬੱਸ ਆਊਗੀ ਜੀ, ਉਹ 'ਚ ਆਪਾਂ ਬਹਿ ਕੇ ਆ ਸਕਦੇ ਹਾਂ। ਇਹ ਕੋਤਵਾਲੀ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਜਾਊਗਾ ਜੀ। ਬਾਕੀ ਜ਼ਰੂਰ ਅੱਜ ਸ਼ਾਮ ਨੂੰ ਜੁੜਿਓ ਸਾਡੇ ਨਾਲ, ਸਾਢੇ ਛੇ ਤੋਂ ਸੱਤ ਵਜੇ ਲਾਈਵ ਸ਼ੁਰੂ ਹੋਊਗਾ ਜੀ। ਬਾਕੀ ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਵਿੱਚ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।